ਅਮਰੂਦ ਤੋੜ ਕੇ ਲਿਆਉਣੀ ਆ ਹਰਪ੍ਰੀਤ ਕੇ, ਆਪ ਤਾਂ ਕੋਈ ਚੀਜ਼ ਨਹੀਂ ਛੱਡਦੀ। ਕਿਤੇ ਹਰਾ ਵੱਢ ਲਿਆਉਂਦੇ ਨੇ, ਕਿਤੇ ਸਾਗ ਤੋੜ ਲਿਆਉਂਦੇ ਆ, ਕਿਤੇ ਮੇਥੇ ਤੋੜ ਲਿਆਉਂਦੇ ਆ, ਕਿਤੇ ਕੋਈ ਚੀਜ਼, ਕਿਤੇ ਕੋਈ ਚੀਜ਼, ਇੰਨਾ ਕਾਵਾ ਕਰਦੀ ਆ। ਅਮਰੂਦ ਖੜਿਆ ਦੇਸਾਂ ਦੇ, ਮੈਨੂੰ ਦੱਸਿਆ ਕਿਸੇ ਨੇ ਵੀ ਬਾਹਲੀ ਅਮਰੂਦ ਖੜੇ ਉਹਨਾਂ ਦੇ ਬੂਝੇ ਭਰੇ ਖੜੇ ਨੇ ਤੇ ਤੋੜ ਕੇ ਲਿਆਉਣੀ ਹੈਗੀ। ਜੇ ਤਾਂ ਕੋਈ ਮ- ਨਾ ਮੈਨੂੰ ਪਤਾ ਲੱਗਿਆ ਫਿਰ ਤਾਂ ਮੈਂ ਖਾਸੇ ਸਾਰੇ ਤੋੜ ਲਿਆਉਂਗੀ। ਜੇ ਕੋਈ ਹਰਪ੍ਰੀਤ ਵਰਗੀ ਦੇਖ ਵੀ ਲਿਆ ਫਿਰ ਫਿਰ ਬਸ ਥੋੜੇ ਜਿਹੀ ਲਿਆਉਂਗੀ, ਫੇਰ ਨਹੀਂ ਮੈਂ ਬਾਹਲੇ ਤੋੜਦੀ। ਤੇ ਨਾਲੇ ਲਿਆਉਂਗੀ, ਜੇ ਗੰਨਿਆਂ ਨੂੰ ਜੀ ਕਰੇ ਤਾਂ ਗੰਨੇ ਵੀ ਤੋੜ ਕੇ ਲਿਆਉਂਗੀ। ਬਾਬਾ ਤੋੜ ਕੇ ਲਿਆਉਂ, ਬਲਾ ਦੇ ਵੀ ਲਾਈ ਸੋਹਣੇ ਮਰੂਦ ਹੈ ਕਿ ਲਾਲ ਲਾਲ ਉਹਨਾਂ ਤਾਂ ਖੰਡ ਵਰਗੇ। ਕਿਤੇ ਆਈ ਨਹੀਂ ਆਖਿਆ ਵੀ ਲੈ ਵੀ- ਵੀ ਤਾਈ ਅਮਰੂਦ ਲੈ ਜਾ ਦੋ ਕਿੱਲੋ ਜਵਾਕਾਂ ਵਾਸਤੇ, ਤੇ ਆਪ ਆਪ ਉਹਦੀ ਮੰਗ ਲੈਂਦੀ ਹੈ ਚੀਜ਼ ਦੇਖ ਕੇ। ਮੈਂ ਲਿਆਉਣੀ ਆ ਤੋੜ ਕੇ, ਅੰਦਰ ਹੋਊ ਤਾਂ ਕੋਠੀ 'ਚ, ਉਹ ਕਿਹੜਾ ਸਾਹਮਣੇ ਹੈਗੀ। ਖੜੇ ਤਾਂ ਹੈਗੇ, ਆਏ ਜਾਊਂਗੀ ਬਾਣੀ ਬਾਣੀ ਜਾਊਂਗੀ, ਬਾਣੀ ਬਾਣੀ ਲਿਆਉਂ ਤੋੜ ਕੇ, ਬਾਬਾ ਸਾਰੇ ਲਿਆਉਣੀ ਆ।
ਲੈ ਪਾਥੀਆਂ ਜਿਹੀਆਂ ਤਾਂ ਮੈਂ ਲਾਤੀਆਂ, ਮੈਂ ਤਾਂ ਨਾ ਇੱਧਰ ਮਰੂਦਾਂ ਕੰਨੀ ਗੇੜਾ ਮਾਰ ਕੇ ਆਉਣੀ ਆ। ਅਮਰੂਦ ਜੇ ਲੱਗੇ ਪਏ ਹੈਗੇ ਅੱਜ ਕੱਲ ਤਾਂ ਇਹ ਨਹੀਂ ਪਤਾ ਕੌਣ ਫਿਰਦਾ ਉਹ, ਐ ਲੱਗਦਾ ਕੁੜੇ ਜਿਵੇਂ ਫਿਰਦਾ ਹੁੰਦਾ ਹੈ। ਨਾ ਇੰਨੀ ਪੌਂਡੀ ਖੜੀ ਹੈ, ਜਾ ਕੇ ਆਵਾਂ ਪਹਿਲਾਂ ਇੱਧਰ ਗੇੜਾ ਮਾਰ ਕੇ ਆਵਾਂ, ਪਾਥੀਆਂ ਤਾਂ ਆ ਕੇ ਲਾਉਂਗੀ। ਆਹ ਸਾਗ ਇੰਨਾ ਹੋ ਰਿਹਾ, ਐ ਨਹੀਂ ਪਤਾ ਉਹੀ ਗੱਲ ਸਾਗ 'ਚ ਕੋਈ ਪਸ਼ੂ ਪਸਾਰਾ ਵੜ ਜੇ। ਹੋ ਤਾਂ ਐ ਲੱਗਦਾ ਜਿਵੇਂ ਕੋਈ ਅਮਰੂਦ ਕੋਲੇ ਫਿਰਦਾ ਹੁੰਦਾ ਹੈ। ਜਾ ਕੇ ਆਉਣੀ ਆ। ਹੈ ਕਿਹੜੇ ਇਹ?
ਕਿੰਨੀ ਤਾਂ ਪੌਂਡੀ ਖੜੀ ਆ ਹਰਪ੍ਰੀਤ ਕੇ, ਕਿੱਡੇ ਕਿੱਡੇ ਅਮਰੂਦ ਖੜੇ ਨੇ। ਨੀ ਮਾਰੇ ਮਾਂਜਣੇ ਵਾਲੀ ਨੇ ਕਿਤੇ ਆਈ ਨਹੀਂ ਆਖਿਆ ਵੀ ਤਾਈ ਅਮਰੂਦ ਲੈ ਜਾ। ਲੈ ਮੈਂ ਤੋੜ ਕੇ ਹੁਣ ਚੋਰੀਆਂ ਹੀ ਜਾਨੀ ਆ, ਆਪ ਕੋਈ ਚੀਜ਼ ਨਹੀਂ ਛੱਡਦੀ। ਇੱਕ ਤਾਂ ਹਜੇ ਕਿਰੇ ਘੱਟ ਨੇ, ਦੇਖਦੀ ਆ ਤੋੜਦੀ ਆ, ਐਂ ਤਾਂ ਕੀ ਉਹਨੂੰ ਪਤਾ ਲੱਗਦਾ ਵੀ ਕੌਣ ਲੈ ਗਿਆ ਤੋੜ ਕੇ। ਆਪ ਕਿਤੇ ਖੇਤੋਂ ਸਾਗ ਤੋੜ ਲਿਆਉਂਦੀ ਆ ਚੋਰੀਆਂ।
ਤਾਈ ਕਿਵੇਂ ਫਿਰਦੀਆਂ ਬੂਝੇ ਤੇ ਲਾਮੀ ਲਾਮੀ ਗੇੜੇ ਖਾਂਦੀ?
ਹਾਂ ਭਾਈ, ਅਮਰੂਦ ਤੋੜਦੀਆਂ ਭਾਈ, ਖਾਣੀ ਆ ਹੁਣ।
ਤਾਈ ਹਜੇ ਅਮਰੂਦ ਕੱਚੇ ਨੇ, ਹਲੇ ਬਣੇ ਨਹੀਂ।
ਨਾ ਕੱਚੇ ਕੁੱਚੇ ਕੋਈ ਨਹੀਂ ਭਾਈ, ਆ ਵੇ
ਲੈ ਹੱਦ ਹੋ ਗਈ ਤਾਈ, ਇੱਕ ਤਾਂ ਤੂੰ ਚੋਰੀ ਕਰਦੀ ਫਿਰਦੀ ਆਂ, ਉੱਤੋਂ ਤੂੰ ਮੇਰੇ ਸਾਹਮਣੇ ਖੜੀ ਤੇ ਅਮਰੂਦ ਤੋੜ ਲਿਆ। ਹਜੇ ਇਹ ਬਣਿਆ ਵੀ ਹਲੇ ਕੱਚਾ ਪਿਆ, ਖਾਵੇਂਗੀ ਕਿਵੇਂ ਇਹਨੂੰ?
ਕੋਈ ਨਾ, ਪੋਲੇ ਦਾ ਕੁਛ ਨਹੀਂ ਹੁੰਦਾ, ਆਪੇ ਕਿਰਜੂ ਭਾਈ ਪਿਆ।
ਹੈ ਨਾਲੇ ਸਾਨੂੰ ਤਾਂ ਉਹੀ ਗੱਲ ਚੋਰੀ ਦੀ ਆਦਤ ਪੈ ਜਾਂਦੀ ਹੈ ਜਦੋਂ ਰੋਜ਼ ਲੈ ਜਾਣੂ ਤੋੜ ਕੇ। ਪਹਿਲਾਂ ਇੱਕ ਦਿਨ ਆ ਸਾਡੇ ਗੰਨੇ ਲੈ ਗਈ ਪੱਟ ਕੇ ਤੂੰ।
ਕਹਿੰਦਾ ਪਰ ਤੂੰ ਨਹੀਂ ਭਾਈ ਫੇਰ ਸਾਡੇ ਤੋੜ ਕੇ ਲਿਆਉਂਦੀ, ਤੂੰ ਕਿਤੇ ਸਾਡੇ ਸਾਗ ਤੋੜ ਲਈ, ਕਿਤੇ ਮੇਥੇ ਤੋੜ ਲਈ ਚੋਰੀਆਂ, ਕਿਤੇ ਚੌਲੇ ਤੋੜ ਲਿਆਉਣੀ ਆ। ਤੂੰ ਨੀ ਚੋਰੀ ਕਰਦੀ ਭਾਈ ਸਾਡੇ?
ਦੇਖ ਤਾਈ, ਮੈਂ ਤਾਂ ਪੁੱਛ ਕੇ ਲਈ ਸੀ ਉਹਦੇ ਬਾਈ ਨੂੰ ਪਹਿਲਾਂ, ਉਹਨੂੰ ਬਾ- ਚਾਚੇ ਨੂੰ ਪੁੱਛਿਆ ਸੀਗਾ, ਫੇਰ ਤੋੜ ਕੇ ਲਈ ਸੀ। ਨਾ ਤੂੰ ਕਿਹੜਾ ਸਾਡੇ ਘਰੇ ਗਈਆਂ? ਪਹਿਲਾਂ ਐ ਕਰ, ਸਾਡੇ ਘਰੇ ਤਾਂ ਗੇੜਾ ਮਾਰਿਆਂ ਦੀ ਪੁੱਛਿਆ ਦੀ ਭਈ ਅਮਰੂਦ ਤੋੜ ਲਾਂ, ਜਦੋਂ ਬਣ ਜਾਂਦੇ ਮੈਂ ਤੁਹਾਡੇ ਆਪ ਹੀ ਫੜਾਉਣ ਦੀ। ਕਿਉਂ ਚੋਰੀ ਕਰਦੀ ਐ?
ਨਾ ਫੇਰ ਭਾਈ ਮੈਂ ਕੀ ਕੋਈ ਪੰਡ ਬੰਨਣੀ ਆ ਤੋੜ ਕੇ ਵੀ ਜਾਂ ਕੋਈ ਮੈਂ ਬ- ਟੋਕਰਾ ਭਰਨਾ? ਮੈਂ ਤਾਂ ਇੱਕ ਤੋੜਿਆਗਾ, ਬਾਂਹ ਜੋੜ ਕੇ ਇ- ਇੱਕ ਅੱਧਾ ਬਸ ਹੋਰ ਤੋੜਦੀ ਆਨੇ, ਤੂੰ ਲੜਕਰਾ ਮਾਰ।
ਲੈ ਤਾਈ, ਤੂੰ ਐਂ ਦੇਖ ਲੈ ਭਲਾ, ਹਜੇ ਕਿੱਥੇ ਬਣੇ ਹੈਗੇ ਅਮਰੂਦ, ਹਜੇ ਨਿੱਕੇ ਨਿੱਕੇ ਹੈਗੇ, ਹਲੇ ਕੱਚੇ ਪਏ ਹੈਗੇ। ਜਿੱਦਾਂ ਬਣ ਗਏ ਉਦੋਂ ਮੈਂ ਤੈਨੂੰ ਦੇ ਆਊਂ। ਕਿਉਂ ਨਹੀਂ ਤੇਰਾ ਮਾਜਨਾ, ਤੇਰਾ ਮਾਜਨਾ ਤਾਂ ਐਂ ਵੀ ਸਾਡੀ ਚੀਜ਼ ਤੋੜ ਲਈ, ਤੁਹਾਡੇ ਨਾਰ ਪੱਕੇ ਪਏ ਸੀ ਤਾਂ ਤੋੜ ਕੇ ਲਈ ਸੀ।
ਬਣੇ ਨਾ ਫਿਰ ਭਾਈ ਉਹ ਵੀ ਕੱਚੀ ਹੋਣਗੇ, ਤੇਰੇ ਵੇ ਤੇ ਭਾਈ ਨਾਰ ਪੱਕ ਗਏ ਹੈ, ਤੇ ਭਾਈ ਮੇਰੇ ਵੇਲੇ ਅਮਰੂਦ ਕੱਚੇ ਨੇ। ਲੈ ਆਹ ਕੱਚੇ ਨੇ, ਦੇਖ ਕਿਵੇਂ ਗੁੱਛੇ ਖੜੇ ਆ ਡੇ ਡੇ ਦੇਖ।
ਤਾਈ ਹਲੇ ਕੱਚੇ ਨੇ, ਹਜੇ ਕਿੱਥੇ ਬਣ ਗਏ?
ਹਾਂ ਦੇਖ ਦੋ ਦੋ ਲੱਗੇ ਖੜੇ ਨੇ।
ਲੈ ਫਿਰ ਦੋ ਦੋ ਲੱਗੇ ਖੜੇ ਨੇ, ਸਾਡਾ ਬੂਝਾ ਅਸੀਂ ਪਾਣੀ ਪਾਉਣੇ ਆਂਗੇ, ਹੁਣ ਫਿਰ ਤੁਹਾਡੇ ਖਾਤਰ ਤਾਂ ਨਹੀਂ।
ਤੇ ਫਿਰ ਭਾਈ ਅਸੀਂ ਕਿਹੜਾ ਨਾਰ ਤੁਹਾਡੇ ਵਾਸਤੇ ਲਾਏ ਸੀ? ਅਸੀਂ ਵੀ ਦਵਾਈ ਪਵਾਈ ਆ ਮਾਲੀਆਂ ਤੋਂ ਤੇ ਸਪਰੇਅ ਕਰਦੇ ਆ, ਪਾਣੀ ਤਾਂ ਨਹੀਂ ਪਾਉਣੇ ਆ, ਅਸੀਂ ਵੀ ਸਾਂਭਦੇ ਆਂਗੇ।
ਤਾਈ ਤੂੰ ਤਾਂ ਪੌੜੀਆਂ ਚੜਨ ਲੱਗ ਜਾਂਦੇ, ਜੋ ਤੁਹਾਨੂੰ ਮਾੜਾ ਜਿਹਾ ਕਹਿ ਦੇਣਾ ਉਦੋਂ ਤੁਸੀਂ ਆਪਦੀ ਪਕਾਉਣ ਲੱਗ ਜਾਂਦੇ ਹੋ। ਚੰਗਾ ਭਾਈ ਜਾ ਲੈ ਜਾ, ਮੁੜ ਕੇ ਨਾ ਆਈ ਮੈਂ ਤੈਨੂੰ ਦੱਸਾਂ ਤੋੜਨ।
ਮੁੜ ਕੇ ਤਾਂ ਕਿਉਂ ਨਾ ਆਵਾਂ ਭਾਈ, ਆਉਂ ਤਾਂ ਹੈਗੀ, ਕਿਤੇ ਕਿਤੇ ਕਿਰ ਗਏ ਫੇਰ ਗੇੜਾ ਮਾਰੂੰਗੀ। ਜੇ ਮੇਰਾ ਕਿਤੇ ਪੌਂਡੀ ਨੂੰ ਜੀ ਕਰੇ ਤਾਂ ਮੈਂ ਭਾਈ ਗੰਨੇ ਵੀ ਪੱਟ ਕੇ ਲੈ ਕੇ ਜਾਊਂਗੀ।
ਆਹੋ ਛੱਡੀ ਤਾਂ ਕੁਛ ਨਾ, ਮੈਂ ਤੈਨੂੰ ਦੱਸਾਂ, ਦੇ ਲੈ ਖੇਤ ਚ ਆ ਕੇ ਘਰ ਪਾ ਲਿਆ, ਫੇਰ ਵੀ ਨਹੀਂ ਖਹਿੜਾ ਛੱਡਦੀਆਂ। ਪਿੰਡ 'ਚ ਤਾਂ ਚੋਰੀ ਕਰਨੀ ਕਰਨੀ, ਖੇਤ 'ਚ ਵੀ ਆ ਜਾਂਦੇ ਹੋ ਕੁੜੇ ਚੋਰੀ ਕਰਨ। ਜੇ ਕਿਹਾ ਤਾਂ ਉੱਤੋਂ ਗਲ ਪੈਗੀ, ਕਹਿੰਦੀ ਸਾਡੀਆਂ ਚੀਜ਼ਾਂ ਵੀ ਲਿਆਉਂਦੇ ਹੋ ਤੋੜ ਕੇ। ਲੈ ਗੰਨੇ ਵੀ ਕਹਿੰਦੀ ਮੈਂ ਤਾਂ ਲੈ ਕੇ ਗਈ ਸੀ, ਮੈਨੂੰ ਤਾਂ ਅੱਜ ਪਤਾ ਹੀ ਨੀ ਲੱਗਾ, ਮੈਂ ਤਾਂ ਅੱਖ ਬਾਲੇ ਦਿਨਾਂ ਦੀ ਗੱਲ ਹੈ। ਅੱਜ ਵੀ ਕਹਿੰਦੀ ਮੈਂ ਲੈ ਜੂੰ ਜੇ ਮੇਰਾ ਜੀ ਕਰਿਆ। ਹੱਦ ਹੋਈ ਪਈ ਐ, ਮਸਾਂ ਲਾਈ ਐ ਪੌਂਡੀ, ਕਿਤੇ ਐਂ ਹੋ ਜਾਂਦੀ ਐ। ਇੰਨੀ ਤਾਂ ਹੋ ਸੀਗੀ, ਉਹ ਕਿੰਨੀ ਲੈ ਗਿਆ ਕੋਈ ਪੱਟ ਕੇ, ਆ ਲੈ ਗਿਆ ਲੈ। ਹੈਂ ਐ ਨਹੀਂ ਪਤਾ ਇਹਨਾਂ ਦਾ ਤਾਂ ਉਹੀ ਗੱਲ, ਕਦੇ ਦਰਖਤ ਹੀ ਕੋਈ ਪੱਟ ਕੇ ਲੈ ਜਾਣਾ। ਅੱਜ ਕੱਲ ਤਾਂ ਹੱਦ ਹੋਈ ਪਈ ਐ, ਚੋਰੀ ਦੀ ਵੀ ਕੋਈ ਹੱਦ ਹੁੰਦੀ ਹੈ। ਹੁਣ ਤਾਂ ਚੋਰ ਲੈ ਸਾਹਮਣੇ ਚੋਰੀ ਕਰਕੇ ਲੈ ਜਾਂਦੇ, ਮਗਰ ਮੂਹਰੇ ਤਾਂ ਕਰਨੀ ਕਰਨੀ।
ਕਿਤੋਂ ਅਮਰੂਦ ਹੀ ਨਹੀਂ ਥਿਆਉਂਦਾ ਹੈਗਾ, ਤੇਜ਼ਾਬ ਬਣਿਆ ਪਿਆ ਸੀਗਾ। ਕਹਿੰਦੇ ਸੀ ਅਮਰੂਦ ਚੰਗਾ ਹੁੰਦਾ ਹੈਗਾ ਤੇਜ਼ਾਬ ਵਾਸਤੇ। ਉਹ ਦੇਖਦੇ ਆ ਲੈ ਇੱਧਰ ਜਾ ਕੇ ਕਿਸੇ ਦੇ ਕੀ ਇਹ ਕੋਈ ਕਿਤੋਂ ਮਿਲੀ ਆ। ਤਾਈ ਤੂੰ ਕਿੱਧਰੋਂ ਆਉਣੀ ਐ?
ਵੇ ਭਾਈ ਮੈਂ ਤਾਂ ਇਧਰੋਂ ਅਮਰੂਦ ਲੈਣ ਗਈ ਸੀ। ਅਮਰੂਦ ਲੈਣੀ?
ਅਮਰੂਦ ਲੈਣ ਗਈ ਸੀਗੀ?
ਹਾਂ ਮੈਂ ਤਾਂ ਅਮਰੂਦ ਲਿਆਈ ਆ ਭਾਈ। ਆਵੇ
ਤਾਈ ਮੈਨੂੰ ਤੇ ਮੈਨੂੰ ਤਾਂ ਅਮਰੂਦ ਡਾਕਟਰ ਨੇ ਦੱਸਿਆ ਸੀ, ਕਹਿੰਦਾ ਤੇਜ਼ਾਬ ਵਾਸਤੇ ਬਾਹਲਾ ਚੰਗਾ ਹੁੰਦਾ। ਉਹ ਮੈਨੂੰ ਤਾਂ ਕਿਸੇ ਦੇ ਅਮਰੂਦ ਮਿਲੀ ਨਹੀਂ। ਕਿਹਦੇ ਅਮਰੂਦ ਆਪਣੇ?
ਆਵੇ ਭਾਈ ਹਰਪ੍ਰੀਤ ਕੇ ਕਿੰਨੇ ਨੇ, ਜਮਾ ਦੋ ਬੂਝੇ ਨੇ, ਜਮਾ ਲੱਦੇ ਪਏ ਨੇ ਭਾਈ।
ਆ ਇਹਦੀ ਕੋਠੀ ਕੋਲੇ।
ਹਾਂ ਕੋਠੀ ਕੋਲੇ ਦੇਖਾ, ਖਾਲ ਚ ਆ ਉਸ ਪੈਜਾ ਕੋਲੇ।
ਤਾਈ ਮੈਨੂੰ ਆ ਲੱਗਦਾ ਗੰਨੇ ਵੀ ਲਾ ਰੱਖਿਆ, ਪੌਂਡੀ ਖੜੀ ਐ ਹਨਾ।
ਤੇ ਗੰਨੇ ਕੀ ਭਾਈ ਬਾਲਾ ਕੁਛ ਲੱਗਿਆ ਪਿਆ ਉੱਥੇ ਤਾਂ, ਤੇ ਪਰ ਮਾਰੇ ਮਾਜਨੇ ਵਾਲੀ ਪਰ ਕਿਸੇ ਨੂੰ ਦਿੰਦੀ ਨੀ ਭੋਰਾ ਵੀ ਚੀਜ਼।
ਤਾਈ ਲੈ ਆਉਂਦਾ ਮੌਜਾਂ ਨੇ ਹਨਾ, ਖੇਤ ਕੋਠੀ ਪਾਲੀ ਇਹਨਾਂ ਨੇ ਤੇ ਲੈ ਇਹਨਾਂ ਨੂੰ ਤਾਂ ਕੀ ਤੇਜ਼ਾਬ ਬਣ ਜੂਗਾ, ਗੰਨੇ ਚੂਪਦੇ ਹੋਣਗੇ ਨਾ ਅਮਰੂਦ ਖਾਂਦੇ ਹੋਣਗੇ ਹਨਾ।
ਮਰੂਦ ਭਾਈ ਬਾਲੇ ਏਡੇ ਏਡੇ ਅਮਰੂਦ ਲੱਗੇ ਪਏ ਨੇ, ਤੇ ਤੋੜ ਕੇ ਤਾਂ ਮੈਂ ਬਾਲੇ ਲਿਆਈ ਸੀ, ਤੇ ਉਹ ਆ ਗਈ ਪਰ ਉਹਨੂੰ ਪਤਾ ਲੱਗ ਗਿਆ, ਫਿਰ ਮੈਂ ਤਾਂ ਉੱਥੇ ਢੇਰੀ ਕਰਿਆ ਹੀ।
ਅੱਛਾ ਤਾਈ ਫਿਰ ਕਿੱਥੇ ਤੂੰ ਸਿੱਟ ਕਾਹਨੂੰ ਹੋਈ? ਚੱਕ ਤਾਂ ਮੈਂ ਚੱਕ ਲੂੰ, ਮੈਨੂੰ ਦੱਸ ਦੇ ਕਿੱਥੇ ਜੇ ਨੇ।
ਆ ਜਾ ਭਾਈ ਤੈਨੂੰ ਦੱਸ ਦਿੰਨੀ ਆਂਗੀ,
ਚੱਲ ਤਾਈ ਮੈਨੂੰ ਦੱਸ।
ਆ ਜਾ।
ਤਾਈ ਮੈਂ ਤੜਕੇ ਦਾ ਭਾਲਦਾ ਫਿਰਦਾ, ਮੈਂ ਆਪਣੇ ਅਮਰੂਦ ਹੀ ਨਹੀਂ ਹੈਗੇ ਲੈ ਕਿਸੇ ਦੇ।
ਫੇ ਹਾਂ ਵੇ ਭਾਈ, ਹਾਂ ਵੇ ਕਿੰਨਾ ਦੇਖ ਬੂਝਾ ਕਿੱਡੇ ਕਿੱਡੇ ਖੜੇ ਦੇਖ, ਬਾਲੇ ਭਰੇ ਪਏ ਤੇ ਅਮਰੂਦ ਵੀ ਨਾਲੇ
ਹਾਂ ਕੱਲ ਮੈਂ ਕਹਿੰਦਾ ਭੁੰਡੀ ਵਾਲੀ ਖੜੀ ਆ ਹਨਾ,
ਨਾਲੇ ਪੌਂਡੀ ਤੇ ਜੇ ਅਮਰੂਦ ਦੇਖੇ ਭਾਈ ਤੂੰ ਜਾ ਕੇ ਕੋਲੇ ਦੇਖ ਕੇ ਆ। ਉਹ ਤਾਂ ਹੁਣ
ਅਮਰੂਦ ਨਾਲੇ ਸਬਜੀ ਸੁਬਜੀ ਹਨਾ, ਦਾ ਚਹਿਲ ਪਹਿਲ ਹੀ ਵਾਲੀ ਹੈ ਤਾਈ ਇੱਥੇ ਤਾਂ।
ਬਾਹਲੀ ਐ ਤੇ ਉਹ ਤਾਂ ਅੰਦਰ ਹੋਊਗੀ ਹੁਣ, ਉਹ ਨੀ ਹੁਣ ਬਾਹਰ ਆਉਂਦੀ, ਕੋਈ ਕੰਮ ਕਰਦੀ ਹੋਊਗੀ। ਤੇ ਬੋਚ ਕੇ ਜਿਹਨੇ ਜੇ ਤੋੜ ਕੇ ਲਿਆਉਣੇ ਤਾਂ ਭਾਵੇਂ ਤੋੜ ਲਿਆ, ਬਾਹਲੇ ਖੜੇ ਨੇ।
ਚੱਲ ਕੋਈ ਨਹੀਂ ਤਾਈ, ਫਿਰ ਮੈਂ ਨਾ ਦੇਖਦਾਗਾ ਊਂ ਤਾਂ ਜੇ ਮੈਨੂੰ ਤੇਰੇ ਵਾਲੇ ਇੱਥੇ ਹੈਗੇ, ਪਰ ਉਹ ਤਾਂ ਤੂੰ ਹੀ ਚੱਕ ਲਈ ਆਪ ਜਿਹੜੇ ਜਿੱਥੇ ਜਿੱਥੇ ਸਿੱਟੇ ਨੇ।
ਉਹ ਤਾਂ ਮੈਂ ਚੱਕ ਲੂੰਗੀ ਆਪ, ਚਲ ਉਸ ਤੋਂ ਮੈਂ ਆਪਦੇ ਤਾਂ ਮੈਂ ਆਪ ਹੀ ਚੱਕ ਲਊਂ, ਕਿਹੜੇ ਮੈਂ ਤੋੜ ਕੇ ਸਿੱਟ ਕੇ ਆਈ ਆਂ।
ਹਾਂ,
ਤੇ ਤੂੰ ਭਾਵਾਂ ਦੀ ਹੋਰ ਤੋੜ ਲਈ ਭਾਈ, ਜੇ ਭਾਈ ਇਹੀ ਜਾਣਾ ਤਾਂ ਫਿਰ ਭਾਈ ਇਹ ਲੈ ਜਾ।
ਮੈਂ ਤਾਈ ਮੇਰੀ ਗੱਲ ਸੁਣ ਲੈ, ਚੋਰੀ ਦਾ ਕਾਦੇ ਵਾਸਤੇ ਕਰਨੀ ਹੈ ਹਨਾ? ਮੈਨੂੰ ਕਿਹੜਾ ਬਾਹਲੇ ਅਮਰੂਦਾਂ ਦੀ ਲੋੜ ਹੈ, ਮੈਂ ਥੋੜੀ ਲੋੜ ਹੈ, ਮੈਂ ਪੁੱਛ ਕੇ ਹੀ ਤੋੜ ਲੂੰ ਉਹਨਾਂ ਦੇ, ਕੀ ਗੱਲ ਹੈ, ਲਿਹਾਜ਼ ਵਾਲੇ ਬੰਦੇ ਚੋਰੀ ਦਾ ਕਾਹਨੂੰ ਕਰਨੀ ਹੈ।
ਫੇਰ ਭਾਈ ਪੁੱਛਣਾ ਫੇਰ ਭਾਈ ਤੇਰੀ ਮਰਜ਼ੀ ਹੈ, ਜੇ ਤੈਨੂੰ ਆਇਆ ਵੀ ਲਿਆ ਜਾਲੇ ਬੰਦੇ ਤਾਂ ਮੈਨੂੰ ਨਹੀਂ ਜਵਾਬ ਦਿੰਦੇ, ਮੈਂ ਤਾਂ ਖੈਰ ਭਾਈ ਚੋਰੀਆਂ ਹੀ ਲਿਆਈਆਂ ਤੋੜ ਕੇ।
ਤਾਈ ਇੱਕ ਗੱਲ ਤਾਂ ਹੈਗੀ ਹੈ ਹਨਾ, ਪੁੱਛ ਕੇ ਅਗਲਾ ਚੀਜ਼ ਦਿੰਦਾ ਨਹੀਂਗਾ, ਫਿਰ ਅਗਲਾ ਤਾਂ ਹੀ ਚੋਰੀਆਂ ਤੋੜਦਾ। ਲੈ ਕੀ ਗੱਲ ਹੈ, ਜੇ ਬੰਦਾ ਕਹੇ ਕਦੇ ਨਹੀਂ ਇਹਨਾਂ ਨੇ ਕਿਹਾ ਯਾਰ ਜਮਾ ਸਾਡੇ ਦਾ ਗਵਾਂਢੀ ਨੇ ਲੈ ਕਰਦੇ।
ਕਿਤੇ ਨਹੀਂ ਆਖਿਆ ਭਾਈ ਪੁੱਛਣਾ ਦੱਸਿਆ ਜਾਂਦੇ, ਮੈਂ ਆਖਿਆ ਆਪ ਸਾਡੇ ਹਰੇਕ ਚੀਜ਼ ਲਿਆਉਂਦੇ ਨੇ, ਆਪ ਹੀ ਬੰਦੇ ਵੀ ਲਿਆਉਂਦੇ ਤੇ ਬੁੜੀਆਂ ਵੀ, ਤੇ ਆਪ ਕਿਤੇ ਨਹੀਂ ਆਖਿਆ ਵੀ ਲੈ ਵੀ ਤਾਈ ਤੂੰ ਅਮਰੂਦ ਲੈ ਜਾ ਜਾਂ ਚਾਰ ਗੰਨੇ ਜਵਾਕਾਂ ਨੂੰ ਲੈ ਜਾ।
ਹਾਂ ਉਹ ਤਾਈ ਮੈਂ ਤੈਨੂੰ ਦੱਸਾਂ, ਸਾਡੇ ਤਾਂ ਗਵਾਂਢੀ ਸੀਗੇ ਇਹ ਹਰਪ੍ਰੀਤ ਕੇ, ਇਹਨਾਂ ਦਾ ਜਮੀ ਮਾਜਨਾ ਨਹੀਂ ਭੋਰਾ ਵੀ।
ਹਾਂ, ਮਾਇਨਾ ਨਹੀਂ ਭਾਈ ਇਹਨਾਂ ਦਾ, ਆਪ ਤਾਂ ਆਪ ਤਾਂ ਚੀਜ਼ ਉਹਦੀ ਲੈ ਆਉਂਦੀ ਹੈਗੀ ਤੇ ਪਰ ਆਪ ਨਹੀਂ ਦਿੰਦੀ ਭੋਰਾ ਚੀਜ਼।
ਹਾਂ ਬੜਾ ਮਾੜਾ ਮਾਜਨਾ ਨਾ ਤਾਂ। ਹੁਣ ਅਸੀਂ ਇੱਥੋਂ ਤੂੰ ਆਖੇ ਕਹਿੰਦੀ ਐ ਤਾਂ ਨਾ ਅੱਕ ਕੀ ਅਸੀਂ ਤਾਂ ਕੱਢੇ ਸੀਗੇ ਉੱਥੋਂ ਇਹ।
ਹਾਂ ਫੇਰ ਭਾਈ ਤਾਂ ਤਾਂ ਹੁਣ ਫੇਰ ਦੂਰ ਘਰ ਪਾਇਆ ਸੀ ਇਹਨੇ।
ਹਾਂ ਸਾਡੇ ਹਾਂ ਤੇ ਕੋਈ ਸਾਡੇ ਦਾ ਚੀਜ਼ ਲਿਆ ਉਹਦੀ, ਮੇਰੀ ਮਾਂ ਦਾ ਸੁਭਾਅ ਤਾਂ ਤੈਨੂੰ ਪਤਾ ਬਾਹਲਾ ਨਰਮ ਹੈ ਤੇਰੇ ਵਾਂਗੂ।
ਇਹ ਤਾਂ ਭਾਈ ਬਾਹਲਾ ਮਾੜਾ ਮਾਜਨਾ, ਜੇ ਧਾਰ ਸੁਧਾਰ ਚੀਜ਼ ਲਿਆਉਂਦੀ ਹੈ ਨਾ ਇਹ ਤਾਂ ਫੇਰ ਵੀ ਨਹੀਂ।
ਤਾਈ ਤੂੰ ਐਂ ਕਰ, ਤੂੰ ਤਾਂ ਆਪਦੇ ਵਾਲੇ ਜਿਹੜੇ ਜਿੱਥੇ ਅਮਰੂਦ ਸਿੱਟੇ ਤੂੰ ਆਪਦੇ ਚੱਕ ਲੈ, ਤੇ ਮੈਂ ਦੇਖਦਾ, ਮੈਂ ਤਾਂ ਕੋਈ ਪੁੱਛ ਕੇ ਉਹਨਾਂ ਤੋਂ ਉਹ ਕਰ ਲੂੰਗਾ, ਅਮਰੂਦ ਲੈ ਲੂੰਗਾ।
ਹਾਂ
ਚੱਲ ਇਹਨਾਂ ਦਾ ਮਾਜਨਾ ਜਾਂ ਕੁਛ ਹੈ ਨਹੀਂਗਾ, ਪਤਾ ਨਹੀਂ ਕੁਛ ਬੋਲਣਗੇ ਫਿਰ। ਤੂੰ ਤਾਂ ਗੱਲ ਝੱਲ ਗਈ ਬੁੜੀ ਸੀ ਉਹ, ਫਿਰ ਮੈਥੋਂ ਗੱਲ ਚੱਲੀ, ਲੜਾਈ ਨਾ ਹੋ ਜੇ ਕਿਤੇ ਇਹਨਾਂ ਨਾਲ ਬਗੈਰ ਗੱਲ ਤੋਂ।
ਹਾਂ, ਚੱਲ ਦੇਖ ਲੈ ਭਾਈ, ਫੇਰ ਜਦੋਂ ਪੁੱਛ ਕੇ ਲਿਆਉਣਾ ਫਿਰ ਤਾਂ ਪੁੱਛ ਕੇ ਲਿਆ ਭਾਈ।
ਚੰਗਾ ਤਾਈ ਤੂੰ ਆਪਦੇ ਵਾਲੇ ਚੱਕ ਲੈ ਅਮਰੂਦ ਜਿਹੜੇ ਜਿੱਥੇ ਪਏ ਆ।
ਚੰਗਾ ਫੇਰ ਮੈਂ ਲਿਆਉਣੀ ਆ ਭਾਈ ਆਪਦੇ ਵਾਲੇ, ਤੇ ਤੂੰ ਫੇਰ ਵਗ ਜਾ।
ਹੋਰ ਉਹ ਐਂ ਹੁਣ ਤੂੰ ਤੋ ਤਾਈ ਤੋੜ ਤਾਂ ਲਏ ਹਨਾ, ਨਾ ਤਾਂ ਉਹਨਾਂ ਦੇ ਕੰਮ ਹੈ ਤੇ ਹੁਣ ਤੇਰੇ ਕੰਮ ਤਾਂ ਜਾਣਗੇ, ਚੱਕ ਲਿਆ ਕਿੱਥੇ ਪਈ ਐ।
ਹਾਂ, ਮੈਂ ਚੱਕ ਕੇ ਲਿਆਉਣੀ ਆ। ਚੰਗਾ ਫੇਰ ਫਿਰ ਮੈਨੂੰ ਚੱਕ ਲਿਆਉਂਦੇ, ਪਰ ਤੂੰ ਪਹਿਲਾਂ ਨਾ ਬੋਲ ਮਾਰ ਲਈ ਹਰਪ੍ਰੀਤ ਨੂੰ ਕਿਤੇ ਫੇਰ ਅੰਦਰੋਂ ਆ ਜੇ,
ਚੰਗ ਨਹੀਂ ਤਾਈ ਆਏਂ ਨਹੀਂ ਮੈਂ ਭਾਈ ਤਾਂ ਕਿਉਂ ਦੱਸੂਗਾ ਨਾ, ਮੈਨੂੰ ਤਾਂ ਕੀ ਲੋੜ ਹੈ ਦੱਸਣ ਦੀ, ਤੂੰ ਚੱਕ ਲਿਆ ਆਪਦੇ।
ਮੈਨੂੰ ਫੇਰ ਆਪਦੇ ਚੱਕ ਲਿਆਉਂਦੇ। ਹੋਰ ਕਦ ਚੰਗਾ ਮੈਂ ਲਿਆਉਣੀ ਆ ਭਾਈ ਆਪਦੇ।
ਚੰਗਾ ਲੈ ਤਾਈ ਦਾ ਯਾਰ ਹੁਣ ਐਂ ਕਹਿੰਦੀ ਸੀਗੀ ਕਿ ਤੂੰ ਚੋਰੀਆਂ ਤੋੜ ਲੈ, ਇਹਨਾਂ ਦਾ ਮਾਜਨਾ ਨਹੀਂ ਹੈਗਾ ਕੁਛ। ਉਹ ਚਲ ਇਹ ਤਾਂ ਯਾਰ ਬੁੜੀ ਸੀ ਹਨਾ, ਬੁੜੀ ਮੈਨੂੰ ਜੇ ਕੁਛ ਬੋਲ ਪਈ ਮੇਰੀ ਐਵੇਂ ਨਾ ਲੜਾਈ ਹੋ ਜੂਗੀ। ਪੁੱਛ ਹੀ ਲਵਾਂਗੇ ਯਾਰ, ਪੁੱਛ ਕੇ ਲੈ ਲਾਂਗੇ ਦੋ ਅਮਰੂਦ, ਕੀ ਗੱਲ ਐ, ਅਮਰੂਦਾਂ ਪਿੱਛੇ ਐਵੇਂ ਤਾਂ ਨਹੀਂ ਉਹ ਬੇਇੱਜ਼ਤੀ ਕਰਾਉਣੀ। ਆਪਾਂ ਤਾਂ ਨਾ ਕਦੇ ਆਏ ਹੀ ਨਹੀਂ ਸੀਗੇ, ਤੇ ਚਹਿਲ ਪਹਿਲੀ ਵਾਲੀ ਐ। ਉਹ ਖੇਤ 'ਚ ਘਰ ਪਾਉਣ ਦਾ ਹੈ ਤਾਂ ਯਾਰ ਨਜ਼ਾਰਾ, ਐਵੇਂ ਉੱਥੇ ਪੈਸੇ ਲਾ ਬੈਠੇ, ਕੋਠੀ ਤਾਂ ਖੇਤ ਹੀ ਪਾਉਣੀ ਸੀਗੀ। ਹੁਣ ਐ ਨਹੀਂ ਪਤਾ ਬਾਈ ਮੈਂਬਰ ਦਾ ਘਰੇ ਹੋਊ ਕਿ ਨਾ। ਮੈਂਬਰ ਸਾਹਿਬ, ਮੈਂਬਰ ਸਾਹਿਬ ਘਰੇ ਹੋ? ਲੈ ਮੈਂਬਰ ਤਾਂ ਨਹੀਂ ਘਰੇ ਹੈਗਾ, ਮੈਂਬਰ ਨਹੀਂ ਬੈਠੀ ਐ। ਚੱਲ ਪੁੱਛਦੇ ਆ ਜਾ ਕੇ, ਪਤਾ ਅਮਰੂਦ ਹੀ ਲੈ ਜਾਣੇ ਆ ਦੋ। ਉਹ ਤਾਂ ਵੋਟਾਂ ਵੀ ਆਪਾਂ ਇਹਨਾਂ ਨੂੰ ਹੀ ਪਾਈਆਂ ਸੀ, ਅਮਰੂਦਾਂ ਤੋਂ ਥੋੜਾ ਜਵਾਬ ਦੇਣਗੇ ਆਪਾਂ ਨੂੰ।
ਮੈਂਬਰ ਹੈ ਨਹੀਂ ਜੀ ਘਰੇ?
ਨਾ ਜੀ, ਮੈਂਬਰ ਤਾਂ ਹੈ ਨਹੀਂ ਘਰੇ।
ਮੈਂ ਤਾਂ ਨਾ ਜੀ ਅਮਰੂਦ ਹੀ ਲੈਣ ਆਇਆ ਸੀਗਾ, ਇਹਦਾ ਕੱਚਾ ਜਿਹਾ ਮਿਲਿਆ ਇੱਕ ਮੈਨੂੰ ਅਮਰੂਦ, ਤੇ ਮੈਨੂੰ ਡਾਕਟਰ ਨੇ ਦੱਸਿਆ ਸੀ ਤੇਜ਼ਾਬ ਜਿਹਾ ਬਣ ਜਾ, ਅਮਰੂਦ ਤੋੜ ਲਾ ਤੁਹਾਡੇ ਮੈਂ ਇੱਥੇ ਬੂਝੇ ਨੂੰ।
ਅਮਰੂਦ ਕਿੱਥੇ ਹੈ ਜੀ ਸਾਡੇ? ਪਹਿਲਾਂ ਤਾਈ ਲੈ ਗਈ ਅਮਰੂਦ ਤੋੜ ਕੇ, ਤਾਈ ਕਹਿੰਦੀ ਹੈ ਕਿ ਮੈਂ ਲੈ ਕੇ ਜਾਣਾ ਹੈਗਾ। ਪਹਿਲਾਂ ਤਾਈ ਗੰਨੇ ਲੈ ਗਈ ਪੱਟ ਕੇ। ਚੋਰੀ ਕਰਨ ਤਾਂ ਤਾਈ ਨਹੀਂ ਹਟਦੀ, ਹੁਣ ਤੁਸੀਂ ਆ ਗਏ ਮੰਗਣ।
ਮੇਰੀ ਗੱਲ ਸੁਣੋ ਜੀ, ਤੁਸੀਂ ਕਹੀ ਤਾਂ ਜਾਂਦੇ ਹੋ ਵੀ ਪਿੰਡ ਚੋਂ ਬੰਦੇ ਆ ਜਾਂਦੇ ਨੇ, ਮੈਂ ਤਾਂ ਪਹਿਲੀ ਵਾਰੀ ਆਇਆ, ਮੈਂ ਤਾਂ ਤੁਹਾਡੇ ਕਦੇ ਘਰ ਹੀ ਨਹੀਂ ਆਇਆ ਸੀਗਾ।
ਹਾਂ।
ਮੈਂ ਤਾਂ ਤੁਹਾਨੂੰ ਪਹਿਲਾਂ ਤਾਂ ਵਧਾਈਆਂ ਦੇਣਾ ਵੀ ਤੁਹਾਡੀ ਕੋਠੀ ਤੁਸੀਂ ਵਧੀਆ ਖੇਤ ਪਾ ਲਈ।
ਚਲੋ ਜੀ, ਵਧਾਈਆਂ ਤਾਂ ਤੁਹਾਨੂੰ ਵੀ ਕੋਠੀ ਦੀਆਂ। ਕੋਠੀ ਤਾਂ ਉਹੀ ਗੱਲ ਅਸੀਂ ਕਿੱਦਾਂ ਦੀ ਪਾਈ ਹੈ। ਪਹਿਲਾਂ ਤਾਂ ਤੁਸੀਂ ਗੇੜਾ ਨਹੀਂ ਮਾਰਿਆ, ਅੱਜ ਤੁਸੀਂ ਅਮਰੂਦਾਂ ਦੇ ਮਾਰੇ ਸਾਡੇ ਘਰੇ ਆ ਗਏ।
ਮੇਰੀ ਗੱਲ ਸੁਣੋ ਜੀ, ਤੁਹਾਨੂੰ ਵੋਟਾਂ ਵੀ ਪਾਈਆਂ ਨੇ ਅਸੀਂ।
ਨਾ ਵੋਟਾਂ ਵੋਟਾਂ ਦਾ ਤਾਂ ਜੀ ਕਿੱਦੇ ਨਾ ਨਿਬੜਿਆ, ਮੈਂਬਰ ਤਾਂ ਮਾਨਸਾ ਗਿਆ ਹੋਇਆ ਜੀ, ਘਰੇ ਨਹੀਂ।
ਬਾਈ ਕਿੱਧਰ ਵਗ ਗਿਆ ਮੈਂਬਰ? ਫਿਰ ਮੈਂ ਤਾਂ ਕੋਈ ਬਾਹਲਾ ਵੱਡਾ ਸਵਾਲ ਵੀ ਨਹੀਂ ਪਾਇਆ ਵੀ ਮੇਰਾ ਕੋਈ ਕੰਮ ਕਰੋ, ਮੈਂ ਤਾਂ ਦੋ ਅਮਰੂਦ ਹੀ ਲੈਣਾ ਹੈ ਜਾਂ ਇੱਕ ਦੋ ਗੰਨੇ ਤੋੜੂੰਗਾ ਬਸ।
ਦੇਖੋ ਜੇ ਅਮਰੂਦ ਹੁੰਦੇ ਨਾ, ਮੈਂ ਤੁਹਾਨੂੰ ਆਪ ਹੀ ਦੇ ਦਿੰਦੀ, ਜਦੋਂ ਹੈ ਹੀ ਨਹੀਂ ਹੁਣ ਮੈਂ ਕਿੱਥੋਂ ਦੇਵਾਂ? ਆ ਤੁਸੀਂ ਆਪ ਹੀ ਲਈ ਫਿਰਦੇ ਹੋ ਇੱਕ, ਆ ਖਾ ਲਓ ਚੀਰ ਕੇ ਤੁਸੀਂ।
ਇਹਦਾ ਨਾ ਜੀ ਕੱਚਾ ਜਿਹਾ ਅਮਰੂਦ ਸੀਗਾ, ਆਪਣੀ ਤਾਈ ਸੀਗੀ ਪਿੰਡ ਵਾਲੀ, ਉਹ ਫੜਾ ਕੇ ਗਈ ਹੈ ਮੈਨੂੰ।
ਲੈ ਸਾਡੇ ਤਾਂ ਤਾਈ ਤੋੜ ਕੇ ਲੈ ਗਈ, ਰਾਹ 'ਚ ਤੁਰੇ ਜਾਂਦੇ ਨੂੰ ਤੈਨੂੰ ਫੜਾਤਾ। ਕੋਈ ਗੱਲ ਨਹੀਂ, ਜਦੋਂ ਹੁਣ ਤਾਈ ਨੇ ਤੁਹਾਨੂੰ ਦੇ ਹੀ ਦਿੱਤਾ ਅਮਰੂਦ ਤਾਂ ਇਹ ਵੀ ਸਾਡੀ ਹੈ, ਇਹ ਖਾ ਲਓ। ਦੇਖ ਸਾਡੇ ਤਾਂ ਅਮਰੂਦ ਹੈ ਨਹੀਂ, ਸਾਡੇ ਤਾਂ ਨਾ ਤਾਈ ਕਰਕੇ ਲੈ ਜਾਂਦੀ ਹੈ ਚੋਰ ਨੂੰ, ਤਾਈ ਨਹੀਂ ਛੱਡਦੀ।
ਮੇਰੀ ਗੱਲ ਸੁਣੋ ਜੀ, ਆਹ ਤਾਂ ਕੱਚਾ ਅਮਰੂਦ ਹੈਗਾ, ਉਹ ਤਾਈ ਤਾਂ ਤੁਹਾਡੇ ਪੰਜ ਕਿਲੋ ਤੋੜ ਕੇ ਲੈ ਗਈ, ਮੈਨੂੰ ਤੁਸੀਂ ਦੋ ਅਮਰੂਦਾਂ ਤੋਂ ਵੀ ਜਵਾਬ ਦਿੰਦੇ ਹੋ।
ਨਾ ਪੰਜ ਕਿਲੋ ਤਾਈ ਪੰਜ ਕਿਲੋ ਅਮਰੂਦ ਲੈ ਗਈ?
ਹਾਂ, ਪੰਜ ਕਿਲੋ ਗਈ, ਪਰੇ ਨਾ ਦੱਬੀ ਬੈਠੀ ਸੀਗੀ ਉਹ, ਹੁਣ ਕੱਢ- ਕੱਢੂਗੀ ਜਾ ਕੇ, ਮੈਨੂੰ ਟੱਕਰੀ ਸੀ, ਕੱਢੀ ਜਾਂਦੀ ਆ ਉੱਥੇ ਵੱਟ ਚੋਂ, ਵੱਟ 'ਚ ਦੱਬ ਰੱਖੇ ਨੇ ਉਹਨੇ।
ਕਿੱਥੇ ਜੇ ਸੀਗੀ ਤਾਈ, ਮੈਨੂੰ ਦੱਸੋ ਕਿੱਧਰ ਨੂੰ ਟੱਪ ਗਈ?
ਉਹਦਾ ਮੇਰੀ ਗੱਲ ਸੁਣੋ ਜੀ, ਹੁਣ ਤਾਂ ਤੁਸੀਂ ਜਾਓ ਭਾਵੇਂ ਦੀ ਨਾ ਜਾਓ, ਫੇਰ ਵੀ ਤੁਸੀਂ ਤਾਂ ਮੈਂਬਰ ਬੰਦੇ ਹੋ, ਉਹ ਤਾਂ ਹੁਣ ਕੱਢ ਕੇ ਲੈ ਗਈ ਹੋਊਗੀ।
ਦੇਖੋ ਜੀ, ਹੁਣ ਅਸੀਂ ਕੀ ਕਰੀਏ, ਸਾਨੂੰ ਤਾਂ ਤਪਾ ਰੱਖਿਆ ਚੋਰਾਂ ਨੇ। ਅਸੀਂ ਤਾਂ ਖੇਤ ਚ ਆ ਕੇ ਘਰ ਵੀ ਪਾ ਲਿਆ, ਪਿੰਡ ਵੀ ਛੱਡਿਆ ਏ। ਸਾਡੇ ਮਗਰ ਫੇਰ ਵੀ ਨਹੀਂ ਖਹਿੜਾ ਛੱਡਦੇ, ਆਂਢੀ ਗੁਆਂਢੀ ਫੇਰ ਵੀ ਲੈਂਦੇ ਚੀਜ਼ ਚੋਰੀਆਂ ਤੋੜ ਤੋੜ।
ਮੇਰੀ ਗੱਲ ਸੁਣੋ ਜੀ, ਤੁਹਾਡੇ ਚੋਰੀਆਂ ਦਾ ਸਾਰੇ ਲੋਕ ਤੋੜੀ ਜਾਂਦੇ ਨੇ। ਜੇ ਮੈਂ ਅੱਜ
ਸਾਡੇ ਤਾਂ ਜੀ ਮੈਂ ਤਾਂ ਦੇਖੋ ਮੱਝਾਂ ਨੂੰ ਪਾਣੀ ਪਿਆਈ ਜਾਂਦੀ ਆ ਤੇ ਮੈਂਬਰ ਸਾਹਿਬ ਘਰੇ ਹੈ ਨਹੀਂ, ਮੇਰੇ ਤਾਂ ਆਪਦੇ ਕੰਮ ਵਧਿਆ ਪਿਆ।
ਨਾ ਜੀ ਮੇਰੀ ਗੱਲ ਸੁਣੋ, ਪੁੱਛ ਕੇ ਫਿਰ ਕਿਹੜਾ ਤੁਸੀਂ ਦਿੰਨੇ ਹੋ ਕਿਸੇ ਨੂੰ ਅਮਰੂਦ, ਤਾਂ ਹੀ ਅਗਲੇ ਤੁਹਾਡੀ ਚੋਰੀ ਕਰਦਾ ਹੈਗਾ। ਹੋਰ ਤਾਂ ਤੁਸੀਂ ਕਿਸੇ ਨੂੰ ਕੀ ਦੇਣੇ ਆ ਅਮਰੂਦ? ਮੈਂ ਤੁਹਾਨੂੰ ਵੋਟਾਂ ਵੀ ਪਾਈਆਂ ਸੀਗੀਆਂ, ਕੀ ਕੋਈ ਮੈਂ ਤੁਹਾਨੂੰ ਵੱਡਾ ਸਵਾਲ ਪਾਤਾ ਕੋਈ ਤੁਹਾਨੂੰ ਕੰਮ ਦਾ? ਕੋਈ ਦੋ ਅਮਰੂਦ ਤਾਂ ਤੁਸੀਂ ਦੇ ਨਹੀਂ ਸਕਦੇ।
ਦੇਖੋ ਜੀ, ਤਾਈ ਪੰਜ ਕਿਲੋ ਲੈ ਗਈ ਤੋੜ ਕੇ, ਜਦੋਂ ਪੰਜ ਤੋਂ ਬਾਅਦ ਬੂਝੇ ਤੇ ਅਮਰੂਦ ਹੀ ਨਹੀਂ, ਅਸੀਂ ਤੁਹਾਨੂੰ ਕਿੱਥੋਂ ਦੇ ਦਈਏ? ਜਾ ਕੇ ਵੇਖਿਆ ਉਹ ਕੱਚੇ ਖੜੇ ਨੇ।
ਮੈਂ ਬੂਝੇ ਦੇ ਬੂਟਿਆਂ ਦੇ ਮੈਂ ਕੋਲੋਂ ਹੀ ਆਇਆ, ਲੱਦੇ ਪਏ ਨੇ ਅਮਰੂਦਾਂ ਨਾਲ ਉਹ।
ਐਂ ਕਰੋ, ਜਿੱਥੇ ਤਾਈ ਪੰਜ ਕਿਲੋ ਲੈ ਗਈ ਨਾ, ਪੰਜ ਕਿਲੋ ਹੀ ਤੁਸੀਂ ਲੈ ਜਾਓ। ਐਂ ਕਰੋ, ਬੂਝੇ ਹੀ ਪੱਟ ਕੇ ਲੈ ਜਾਓ ਆਪਦੇ ਘਰੇ।
ਹਾਂ ਹਾਂ, ਮੈਂ ਸਮਝ ਗਿਆ, ਕੋਈ ਗੱਲ ਨਹੀਂ।
ਹਾਂ ਨਾ ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਤੁਹਾਡੇ ਖੇਤ 'ਚ ਬੂਝੇ ਹੀ ਲਾ ਲਓ, ਸਾਡਾ ਬੂਝਾ ਲੈ ਜਾਓ ਪੱਟ ਕੇ।
ਮੈਂਬਰ ਨੂੰ ਵੀ ਮੈਂਬਰ ਨੂੰ ਵੀ ਦੱਸ, ਤੁਹਾਡਾ ਜਵਾਬ ਹੈ ਜੀ ਅਮਰੂਦਾਂ ਤੋਂ। ਆ ਵੀ ਰੱਖ ਲਓ ਆਪਦਾ, ਮੈਂ ਤਾਂ ਲਿਜਾਂਦਾ ਹੀ ਨਹੀਂ ਹੈਗਾ।
ਹਾਂ ਲੈ ਫਿਰ ਆਹ ਰੱਖ ਕੇ ਸਿੱਟ ਕੇ ਉੱਡ ਗਿਆ। ਪਹਿਲਾਂ ਕਹਿੰਦਾ ਤਾਈ ਪੰਜ ਕਿਲੋ ਲੈ ਗਈ, ਹੁਣ ਇਹ ਲੈਣਾ ਗੱਲ ਤੁਹਾਨੂੰ ਦੱਸ ਕਿੱਥੋਂ ਦੇਈ ਜੱਗੇ ਹੈ? ਹੁਣ ਦੱਸੋ ਕਿਵੇਂ ਕਰੀਏ? ਮੈਂ ਦੇਖਦੀ ਆ ਇੱਥੋਂ ਦੀ ਕਿਤੇ ਇਹਨਾਂ ਚੋਰੀਆਂ ਹੁਣ ਤੋੜਨ ਲੱਗ ਜੇ। ਪਹਿਲਾਂ ਦੇਖ ਲੈ ਤਾਈ ਲੈ ਗਈ ਪੰਜ ਕਿਲੋ, ਹੁਣ ਇਹਦਾ ਨਹੀਂ ਪਤਾ।
ਅਮਰੂਦ ਤਾਂ ਹੁਣ ਮੈਂ ਲਏ ਨਾ ਆਪਦੇ ਕੱਢ, ਕਿਹੜੇ ਮੈਂ ਦੱਬ ਕੇ ਗਈ ਸੀ ਉਦੋਂ ਮਗਰ ਪਈ ਗਈ ਸੀ, ਮੇਰੇ ਉੱਤੇ ਆ ਗਈ ਸੀ ਹਰਪ੍ਰੀਤ। ਤੇ ਹੁਣ ਤਾਂ ਮੈਂ ਆਪਦਾ ਜਾਵਾਂ ਚੱਲ ਭਾਈ ਲੈ ਕੇ ਕਿਤੇ ਉਹ। ਹੁਣ ਤਾਂ ਗਰਲਾਲ ਵੀ ਪਰੇ ਜੇ ਵਗ ਗਿਆ ਤੇ ਹਰਪ੍ਰੀਤ ਵੀ ਵਗ ਗਈ ਘਰੇ। ਹੁਣ ਤਾਂ ਮੈਂ ਜਾਵਾਂ ਕੇਰਾ ਬੋਚਕ ਦੇਣ।
ਅੱਛਾ ਅੱਛਾ ਤਾਈ, ਚੋਰੀਆਂ ਤੋੜ ਕੇ ਅਮਰੂਦ ਪਹਿਲਾਂ ਇੱਥੇ ਦੱਬ ਗਈ ਤੇ ਹੁਣ ਤੂੰ ਕੱਢਣ ਆ ਗਈ ਆ। ਮੈਨੂੰ ਦੱਸ ਕੇ ਗਿਆ ਉਹ ਆਇਆ ਸੀ ਸਾਡੇ ਪਿੰਡ ਚੋਂ ਗੁਰਲਾਲ ਅਮਰੂਦ ਤੋੜਨ, ਉਹ ਕਹਿੰਦਾ ਨਾ ਤੁਹਾਡੇ ਤਾਈ ਪੰਜ ਕਿਲੋ ਅਮਰੂਦ ਤੋੜੀ ਬੈਠੀ ਐ।
ਅੱਛਾ,
ਆ ਤਾਂ ਤੇਰੇ ਕੋਲੇ ਥੋੜੇ ਜਿਹੇ ਨੇ, ਦੂਜੇ ਦੱਸ ਕਿੱਥੇ ਦੱਬੇ ਐ?
ਪੰਜ ਕਿੱਲੋ ਪੰਜ ਕਿੱਲੋ ਅਮਰੂਦ ਭਾਈ ਆ ਮੇਰੀ ਝੋਲੀ ਜੀ ਪੈ ਜਾਣਗੇ, ਮੇਰੀ ਚੁੰਨੀ ਨਹੀਂ ਪਾਰ ਜੂਗੀ ਪੰਜ ਕਿੱਲੋ ਨਾਲ।
ਤਾਈ ਮੈਨੂੰ ਐ ਦੱਸ ਹੋਰ ਕਿੱਥੇ ਕਿੱਥੇ ਦੱਬੇ ਨੇ, ਕਿੰਨੀ ਕੁ ਥਾਂ ਦੱਬੀ ਬੈਠੀ ਐ ਪੱਟ ਕੇ?
ਕਿਤੇ ਨਹੀਂ ਦੱਬੇ ਭਾਈ, ਮੇਰੇ ਕੋਲ ਤਾਂ ਪਾਈਆ ਅਮਰੂਦ ਆ, ਸਾਰੇ ਚਾਰ ਅਮਰੂਦ ਨੇ। ਲੈ ਦੇਖ ਲੈ ਲੈ,
ਇਹ ਤਾਂ ਤਾਈ ਸਾਰੇ ਪਾਈ ਅਮਰੂਦ ਨੂੰ ਉਹਨੇ ਮੈਨੂੰ ਪੰਜ ਕਿਲੋ ਕਿਹਾ। ਮੈਨੂੰ ਐ ਦੱਸ ਦੇ ਵੀ ਕਿਹੜੀ ਵੱਟ ਤੇ ਦੱਬੇ ਨਾ, ਕਿੱਥੇ ਦੱਬੇ, ਕਿੱਧਰ ਸਿੱਟੇ ਹੀ ਅਮਰੂਦ ਦੇ।
ਕਿਤੇ ਨਹੀਂ ਦੱਬੇ ਭਾਈ, ਮੈਂ ਤਾਂ ਇੱਥੇ ਹੀ ਦੱਬੇ ਸੀ, ਇੱਥੇ ਹੀ ਦੱਬ ਗਈ ਸੀ ਮੈਂ। ਸਾਰੇ ਪਾਈਆ ਅਮਰੂਦ ਹੈਗੇ ਤੇ ਜੋ ਮਰਜ਼ੀ ਕਰ ਲਾ। ਤੇ ਤੂੰ ਤਾਂ ਭਾਈ ਉਹਦੀਆਂ ਚੁਗਲੀਆਂ ਸੁਣ ਲਈਆਂ ਭਾਈ ਗਰਲਾਲ ਦੀਆਂ।
ਨਾ ਤੈਨੂੰ ਕੌਣ ਕਹਿੰਦਾ ਤਾਈ ਵੀ ਉਹ ਚੁਗਲੀ ਕਰਦਾ ਹੈ?
ਚੁਗਲੀ ਕਰਦਾ ਭਾਈ, ਸਾਰਾ ਪਿੰਡ ਹੀ ਆਖੀ ਜਾਂਦਾ ਕਿ ਚੁਗਲਖੋਰ ਆ। ਤਾਂ ਮੈਂ ਤਾਂ ਕਿਤੇ ਯਕੀਨ ਨਹੀਂ ਸੀ ਕਰਿਆ ਕਿਸੇ ਦਾ ਗੱਲ ਦਾ।
ਅੱਛਾ, ਮੈਨੂੰ ਤਾਂ ਅੱਜ ਪਤਾ ਲੱਗਿਆ।
ਹਾਂ ਵੀ ਉਹ ਚੁਗਲਖੋਰ ਹੈਗਾ।
ਲੈ ਮੈਨੂੰ ਤਾਂ ਕਹਿੰਦਾ ਤੁਹਾਡੇ ਤਾਈ ਪੰਜ ਕਿਲੋ ਪੱਕੇ ਅਮਰੂਦ ਤੋੜੀ ਬੈਠੀ, ਉਹ ਵੀ ਚੋਰੀਓਂ।
ਤੈਨੂੰ ਜਾਣ ਕੇ ਚੁਗਲੀਆਂ ਕਰਕੇ ਆਇਆ, ਤੂੰ ਉਹਦੀ ਗੱਲ ਤੇ ਕਿਉਂ ਹਰਪ੍ਰੀਤ ਤੇ ਯਕੀਨ ਕਰਦੀ ਆ? ਉਹ ਤਾਂ ਬਾਹਲਾ ਚੁਗਲਖੋਰ ਹੈ, ਅਗਲੇ ਨੂੰ ਲੜਵਾ ਦਿੰਦਾ ਚੁਗਲੀ ਕਰਕੇ।
ਦੇਖ ਤਾਈ, ਅਮਰੂਦਾਂ ਦਾ ਤੋੜੇ ਆ ਨਾ, ਉਹੀ ਗੱਲ ਆ, ਨੁਕਸਾਨ ਤਾਂ ਕਰੇ ਹੀ ਆ ਸਾਡਾ, ਉਹ ਵੀ ਕੱਚੇ ਤੋੜੇ ਨਾ। ਹੁਣ ਉਹ ਨਾ ਪਹਿਲਾਂ ਤੂੰ ਤੋੜ ਲੈ, ਰਹਿੰਦਾ ਖੁੰਦਾ ਉੱਤੋਂ ਉਹ ਮੰਗਣ ਆ ਗਿਆ, ਕਹਿੰਦਾ ਕਿ ਮੈਨੂੰ ਦੋ ਚਾਰ ਕਿਲੋ ਅਮਰੂਦ ਦੇ ਦਿਓ, ਮੈਨੂੰ ਤੇਜ਼ਾਬ ਬਣਦਾ।
ਫਿਰ ਭਾਈ ਮੈਂ ਕਿਹੜਾ ਕੋਈ ਬਾਲੇ ਤੋੜੇ ਆ ਭਾਈ ਅਮਰੂਦ।
ਕਿਹਨੂੰ ਕਿਹਨੂੰ ਦੇ ਗਏ ਤਾਈ? ਸਾਰਾ ਪਿੰਡ ਚੋਰੀ ਕਰਕੇ ਲੈ ਗਿਆ, ਹੁਣ ਉਹ ਕਿਹਨੂੰ ਦੇ ਦਈਏ ਸੈਂਦਕ?
ਉਹਨੇ ਫਿਰ ਜਾਣ ਕੇ ਫਿਰ ਤਾਈ ਭਾਈ ਮੇਰੀ ਚੋਰ ਹੋ ਕਰੀ ਚੁਗਲੀ ਵੀ ਬਾਹਲੇ ਲਈ ਜਾਂਦੀ ਸੀ। ਇੱਕ ਅਮਰੂਦ ਸੀ ਮੇਰੇ ਕੋਲੇ, ਮੈਂ ਉਹਨੂੰ ਕਿੱਥੋਂ ਦਿਖਾਤਾ? ਜੇ ਮੈਨੂੰ ਐ ਪਤਾ ਹੁੰਦਾ ਮੈਂ ਦਿਖਾਉਂਦੀ ਨਾ ਉਹਨੂੰ ਅਮਰੂਦ।
ਇੱਕ ਤਾਂ ਚੱਕੀ ਫਿਰਦਾ ਈ ਮੇਰੇ ਤਾਂ ਉਹ ਵੀ ਪੈਰਾਂ 'ਚ ਸਿੱਟ ਗਿਆ। ਚੰਗਾ ਤਾਈ, ਤੁਹਾਡੇ ਮੂਹਰੇ ਜੋੜੇ ਹੱਥ, ਤੁਰਦੀ ਲੱਗ ਅਮਰੂਦ ਲੈ ਕੇ ਵਗ ਜਾ, ਮੁੜ ਕੇ ਨਾ ਆਈ, ਮੈਂ ਤੈਨੂੰ ਦੱਸਾਂ ਸਾਡੇ।
ਮੁੜ ਕੇ ਤਾਂ ਭਾਈ ਮੈਂ ਤਾਂ ਕੀ ਕਰਨਾ ਹੋਣਾ, ਜੇ ਭਾਵੇਂ ਗੰਨੇ ਤਾਂ ਭਾਵੇਂ ਦੀ ਦੋ ਚਾਰ ਲੈ ਜਾ, ਜੇ ਲੈ ਗਈ ਨਹੀਂ ਹੋਰ ਤਾਂ ਮੈਂ ਦੇਖ ਕੀ ਲੈ ਕੇ ਜਾਣਾ। ਚੋਰੀਆਂ ਤੁਹਾਡੇ ਪੱਟ ਕੇ ਗੰਨੀ ਲੈ ਕੇ ਜਾਊਂ, ਹੋਰ ਨਹੀਂ ਕੁਛ ਜਾਂਦੀ।
ਦੇਖ ਨੀ ਹੱਦ ਹੋਈ ਪਈ ਐ ਕਿ ਗੰਨੀ ਲੈ ਕੇ ਜਾਊਂ। ਤਾਈ ਹੁਣ ਮੈਂ ਤੈਨੂੰ ਆਖੀ ਨੇ ਵੀ ਤੂੰ ਸਾਡੇ ਆਈ ਨਾ, ਤੂੰ ਕਹਿੰਦੀ ਮੈਂ ਗੰਨੇ ਲੈ ਕੇ ਜਾਊਂ। ਤੁਰਦੀ ਲੱਗ ਤਾਈ, ਚਾਰ ਬੰਦੇ ਕਰਕੇ ਨਾ ਮੈਂ ਜੇ ਸਾਨੂੰ ਦੇਖ ਤਾਈ, ਐਵੇਂ ਬ- ਗੱਲ ਨਾ ਵੱਧ ਜੇ, ਮੈਂ ਤੁਹਾਨੂੰ ਪੰਚਾਇਤ 'ਚ ਸੱਦ ਲੈਣਾ, ਨਾ ਤੈਨੂੰ ਨਾ ਉਹਨੂੰ ਗੁਰਲਾਲ ਨੂੰ, ਫਿਰ ਗੱਲ ਉਦੋਂ ਵਧੂਗੀ।
ਇੰਨੇ ਇੰਨੇ ਭਾਈ ਗੰਨੇ ਖੜੇ ਆ, ਦੇਖ ਕਿੰਨੇ ਖੜੇ ਆ ਪੌਂਡੀ ਕੇ।
ਅਗਲਾ ਆਖੂਗਾ ਨਹੀਂ ਤਾਂ ਮੈਂਬਰ ਬਣ ਗਏ, ਨਾ ਹੁਣ ਪੰਚਾਇਤਾਂ ਕਰਦੇ ਉੱਤੋਂ ਰਹਿੰਦੇ ਖੁੰਦੇ ਮੈਂਬਰਾਂ ਸੀ। ਐਂ ਕਰ ਤੂੰ ਟੱਪ ਜਾ ਲੈ ਕੇ।
ਮੈਂ ਮੇਰਾ ਭਾਈ ਕਦੇ ਵੋਟਾਂ ਪਵਾਉਣੀਆਂ ਸੀ, ਉਹ ਤਾਂ ਤੂੰ ਸਾਡੇ ਪੈਰੀਂ ਹੱਥ ਲਾਉਂਦੀ ਸੀ।
ਆਹੋ,
ਹੁਣ ਜੇ ਮੈਂ ਦੋ ਅਮਰੂਦ ਤੋੜ ਲਏ, ਹੁਣ ਤੂੰ ਇਹਦਾ ਮੈਨੂੰ ਲਾਂਭਾ ਦੇਣ ਆਈ ਇੱਥੇ ਬੂਝੇ ਕੋਲੇ।
ਤੇ ਫਿਰ ਜਦੋਂ ਵੋਟਾਂ ਪਾਈਆਂ ਸੀ ਤਾਈ, ਉਦੋਂ ਅਸੀਂ ਵੀ ਤੁਹਾਡਾ ਕਰਿਆ ਸੀ ਸਭ ਕੁਝ। ਜੇ ਹੁਣ ਐਂ ਦੱਸ ਮੈਨੂੰ ਤੇਰਾ ਕੋਈ ਕੰਮ ਹੋਊ, ਤੇਰਾ ਕੰਮ ਕਰ ਦਿਆਂਗੇ। ਐਂ ਥੋੜੀ ਆ ਵੀ ਜੇ ਫਿਰ ਤੂੰ ਵੋਟਾਂ ਪਾਈਆਂ ਤਾਂ ਹੁਣ ਅਮਰੂਦ ਚੋਰੀਆਂ ਤੋੜੀ ਜਾਉ।
ਨਾ ਫਿਰ ਜੇ ਤੂੰ ਕਿਹਦੀਆਂ ਚੁਗਲੀਆਂ ਸੁਣੀਆਂ ਨੇ ਤੇ ਉਹਨਾਂ ਤਾਂ ਫਿਰ ਸਾਨੂੰ ਵੋਟਾਂ ਪਾਈਆਂ ਵੀ ਨਹੀਂ। ਸਾਨੂੰ ਗਰਲਾਲ ਨੇ ਵੋਟਾਂ ਕਿੱਥੇ ਪਾਈਆਂ? ਉਤਲੇ ਮਨੋਂ ਮਿੱਠਾ ਸਾਨੂੰ ਵੋਟ ਨਹੀਂ ਪਾਈ।
ਜੇ ਫਿਰ ਉਹਨੇ ਵੋਟਾਂ ਨਹੀਂ ਪਾਈਆਂ ਤਾਂ ਹੀ ਤਾਂ ਉਹਨੂੰ ਮੈਂ ਅਮਰੂਦ ਨਹੀਂ ਦਿੱਤੇ। ਮੈਂ ਕਿਹੜਾ ਉਹਨੂੰ ਅਮਰੂਦ ਦਿੱਤੇ? ਜੇ ਤੂੰ ਪਾਈਆਂ ਸੀ ਦੋ ਵੋਟਾਂ ਨਾ, ਆ ਲੈ ਜਾ ਚਾਰ ਅਮਰੂਦ ਜਾਂ ਜਾ ਕੇ ਖਾ ਲਓ ਆਦੇ ਘਰੇ, ਵਗ ਜਾ।
ਹੁਣ ਤਾਂ ਭਾਈ ਹੱਥ ਬੰਨ੍ਹਦੀਆਂ ਕਿ ਵਗ ਜਾ ਘਰੇ।
ਹਾਂ ਵਗ ਜਾ।
ਉਹਦੇ ਤਾਂ ਨੀ ਸੀ ਕਹਿੰਦੀ ਵੀ ਘਰੇ ਵਗ ਜਾ ਵੋਟਾਂ ਵੇਲੇ, ਹੁਣ ਤਾਂ ਬਾਹਲੀ ਤੈਨੂੰ ਭੀੜ ਲੱਗਦੀ ਆ ਮੇਰੀ।
ਵੋਟਾਂ ਵੇਲੇ ਲੈ ਹੁਣ ਵੋਟਾਂ ਹੀ ਚੱਕੀ ਜਾਂਦੇ ਆ। ਜੇ ਹੁਣ ਵੋਟਾਂ ਚਾਰ ਪਾਤੀਆਂ ਤਾਂ ਹੁਣ ਤੁਸੀਂ ਸਾਰਾ ਕੁਝ ਸਾਡਾ ਤੋੜ ਤੋੜ ਕੇ ਲੈ ਜਾਣੇ, ਤੁਸੀਂ ਸਾਡਾ ਸਾਰਾ ਉਹੀ ਗੱਲ ਸਾਰੇ ਬੂਝੇ ਹੀ ਖੁੱਗ ਕੇ ਲੈ ਜਾਓ। ਉਹੀ ਗੱਲ ਉਹਨੂੰ ਕਹਿਣਾ ਪਿਆ ਵੀ ਸਾਡਾ ਬੂਝੇ ਹੀ ਲੈ ਪੱਟ ਕੇ ਆਦੇ ਖੇਤ ਚ ਲਾ ਲਾ, ਤਾਈ ਨੂੰ ਵੀ ਕਹਿਣਾ ਪਊ ਕਦੇ।